Bibi Jagir Kaur ਹੋਰੀ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਨੇ। ਬੀਬੀ ਜੀ, ਸਵਾਗਤ ਹੈ D5 channel Punjabi ਤੇ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਬੀਬੀ ਜੀ, ਕੱਲ ਜੋ ਕੁਝ ਹੋਇਆ ਉਹਦੇ ਬਾਰੇ ਤੁਹਾਡੇ ਤੋਂ ਜਾਣਾਂਗੇ ਕਿ ਉਹਦਾ ਹੁਣ ਕੀ ਅਸਰ ਪਵੇਗਾ, ਪ੍ਰਭਾਵ ਕੀ ਪਵੇਗਾ, ਜਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ 'ਚ ਸੀਨੀਅਰ ਲੀਡਰਸ਼ਿਪ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਵਾਰ ਫੇਰ ਵੱਖ ਕਰ ਦਿੱਤਾ ਗਿਆ ਹੈ।
ਦੇਖੋ, ਅਕਾਲੀ ਦਲ ਤੋਂ ਤੇ ਵੱਖ ਨਹੀਂ ਕਰ ਸਕਦੇ ਸਾਨੂੰ। ਉਹਨਾਂ ਕੋਲ ਕੀ ਪਾਵਰ ਹੈ, ਕਿਹਨੇ ਅਧਿਕਾਰ ਦਿੱਤੇ ਹੈ Balwinder Singh Bhunder ਨੂੰ ਕਿ ਉਹ ਸਾਨੂੰ ਬਾਹਰ ਕੱਢ ਦੇਵੇ?
ਜੀ।
ਕਿੱਦਣ ਇਹਨੇ ਕਿਹੜੀ ਮਤੇ ਰਾਹੀਂ ਉਹਨੂੰ ਬਣਾਇਆ ਸੀ ਅਨੁਸ਼ਾਸਨੀ ਕਮੇਟੀ ਦਾ ਚੇਅਰਮੈਨ?
ਜੀ।
ਸੈਕੰਡਲੀ, ਮੈਂ ਵੀ ਉੱਥੇ ਹੀ ਸੀ ਉਦਣ, ਗੱਲਾਂ ਨਾਲ ਹੀ ਹੈ ਨਾ ਸਾਰਾ ਕੁਝ।
ਜੀ।
ਦੂਜੀ ਜਿਹੜੀ ਗੱਲ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਸਿਧਾਂਤਾਂ ਤੇ ਖੜਾ ਹੋਇਆ, ਕੋਈ ਮਰਿਆਦਾ ਸੀ, ਕੋਈ ਕਿਸੇ ਕਿਸਮ ਦੀ ਕੋਈ ਗੱਲ ਹੈ, ਪਹਿਲਾਂ ਉਹਨੂੰ ਡਿਸਕਸ ਕੀਤਾ ਜਾਂਦਾ ਹੈ। ਜਦੋਂ ਅਸੀਂ ਇੱਕ ਵੀ ਗੱਲ ਦੱਸੋ, ਇੱਕ ਵੀ ਜਿਹੜੀ ਅਸੀਂ ਪਾਰਟੀ ਦੇ ਖਿਲਾਫ ਕੀਤੀ ਹੋਵੇ, ਪਾਰਟੀ ਨੂੰ ਢਾਹ ਲਾਈ ਹੋਵੇ, ਪਾਰਟੀ ਦਾ ਨੁਕਸਾਨ ਕੀਤਾ ਹੋਵੇ, ਜੇ ਪ੍ਰਧਾਨ ਜਾਂ ਉਹ ਬੈਠੇ ਲੀਡਰ ਉੱਥੇ ਇੱਕ ਕੰਪਨੀ ਦੀ ਤਰ੍ਹਾਂ ਚਲਾ ਰਹੇ ਹੈ ਪਾਰਟੀ ਨੂੰ, ਇਹ ਤਾਂ ਸਾਨੂੰ ਵੀ ਦਰਦ ਹੈ, ਇਹ ਸਾਨੂੰ ਵੀ ਦੁੱਖ ਹੈ ਸਾਡਾ ਨੁਕਸਾਨ ਹੋ ਰਿਹਾ, ਅਸੀਂ ਬੋਲੀਏ ਨਾ।
ਜੀ ਜੀ,
ਅੱਜ ਪਾਰਟੀ ਇਹਨਾਂ ਨੇ ਖਤਮ ਕਰ ਦਿੱਤੀ ਆਪਣੀਆਂ ਗਲਤ ਨੀਤੀਆਂ ਨਾਲ, ਤਾਂ ਅਸੀਂ ਬੋਲੀਏ ਨਾ। ਇਹਦਾ ਮਤਲਬ ਜੇ ਅਸੀਂ ਪਹਿਲਾਂ ਨਹੀਂ ਸੀ ਬੋਲੇ, 10 ਸਾਲ ਚੁੱਪ ਕਰਕੇ ਬੈਠੇ ਰਹੇ ਹਾਂ, ਅੰਦਰ ਕਰਕੇ ਕੋਈ ਗੱਲ ਕਰਦੇ ਸੀਗੇ ਤੇ ਕੋਈ ਸੁਣਦਾ ਨਹੀਂ ਸੀ, ਤਾਂ ਫਿਰ ਇਹਦਾ ਮਤਲਬ ਲੋਕੀ ਤੁਸੀਂ ਤੁਹਾਡੇ ਵਰਗੇ ਕਹਿੰਦੇ ਪਹਿਲਾਂ ਕਿਉਂ ਨਹੀਂ ਬੋਲਦੇ? ਜੇ ਅੱਜ ਇਹਨਾਂ ਨੂੰ ਸੱਚ ਦੀ ਗੱਲ ਕਹਿੰਦੇ ਆ ਤੇ ਸੁਣਦੇ ਕਿਉਂ ਨਹੀਂ?
ਜੀ।
ਇਹਨਾਂ ਨੂੰ ਅਸੀਂ ਜੇ ਇੱਕ ਦੱਸ ਦਿਨ, ਚਲੋ ਜੇ ਅਸੀਂ ਇਹਨਾਂ ਨੂੰ ਕਿਹਾ ਕਿ 2007 ਵਿੱਚ ਜਿਹੜਾ ਪਰਚਾ ਦਰਜ ਹੋਇਆ ਸੀ ਰਾਮ ਰਹੀਮ ਤੇ, ਉਹ ਇਸ਼ੂ ਦੱਸ ਦਿਓ ਵੀ ਕਿਉਂ ਵਾਪਸ ਲਿਆ ਸੀ ਕੀ ਝੂਠ ਹੈ?
ਜੀ। ਪਰ ਬੀਬੀ ਜੀ, ਸਵਾਲ ਇਹ ਵੀ ਨੇ ਕਿ ਜਦੋਂ ਇਹ ਸਾਰਾ ਕੁਝ ਹੁੰਦਾ ਸੀਗਾ ਤਾਂ ਉਦੋਂ ਇਹ ਸਾਰੀ ਲੀਡਰਸ਼ਿਪ ਪਾਰਟੀ ਸੀ।
ਬਸ ਆਹੀ ਤੇ ਸਾਨੂੰ ਇਹ ਪਤਾ ਤੁਸੀਂ ਇਹ ਗੱਲ ਕਹਿਣੀ ਹੈ। ਉਦੋਂ ਵੀ ਤੇ ਅਸੀਂ ਗੱਲ ਸਾਰੇ, ਜਦੋਂ ਸਾਰੀ ਦੁਨੀਆ ਮਹਿਸੂਸ ਕਰਦੀ ਹੈ, ਜੇ ਅੱਜ ਅਸੀਂ ਕਹਿੰਦੇ ਤੇ ਅੱਜ ਸੁਣ ਲਓ, ਇਹ ਤੇ ਸਾਨੂੰ ਅੱਜ ਪਾਰਟੀ ਚ ਕੱਢਣ ਡਏ ਨਾ। ਜੇ ਅਸੀਂ ਸੱਚ ਕਹਿ ਰਹੇ ਹਾਂ, ਇਹਦਾ ਮਤਲਬ ਅਸੀਂ ਜ਼ਬਾਨ ਬੰਦ ਕਰ ਦਈਏ ਫਿਰ, ਨਾ ਕਹੀਏ?
ਜੀ।
ਜੇ ਸਾਰੀਆਂ ਗੱਲਾਂ ਹੋਈਆਂ ਤੇ ਇੱਥੇ ਤੱਕ ਪਾਰਟੀ ਪਹੁੰਚੀ ਹੈ।
ਬਿਲਕੁਲ।
ਅਸੀਂ ਤੇ ਕਿਹਾ ਸਾਡੀ ਗਲਤੀ ਹੈ ਵੀ ਅਸੀਂ ਬਾਹਰ ਨਿਕਲ ਕੇ ਕੋਠੇ ਚੜ੍ਹ ਕੇ ਨੱਚੇ ਨਹੀਂ,
ਜੀ,
ਨਹੀਂ ਬੋਲ ਸਕੇ, ਇਹਨਾਂ ਦੇ ਹੱਥ ਨਹੀਂ ਫੜ ਸਕੇ, ਅਸੀਂ ਇਹਨਾਂ ਦੀ ਜਿਹੜੀ ਗਲਤ ਨੀਤੀਆਂ ਕਰਦੇ ਸੀ ਤਾਕਤ ਦੇ ਨਸ਼ੇ ਵਿੱਚ, ਅਸੀਂ ਨਹੀਂ ਉਹਨੂੰ ਰੋਕ ਸਕੇ। ਅਸੀਂ Akal Takht ਸਾਹਿਬ ਤੇ ਲਿਖ ਕੇ ਦੇ ਕੇ ਆਏ ਹਾਂ ਕਿ ਸਾਡੀ ਗਲਤੀ ਹੈ, ਸਾਡੀ ਭੁੱਲ ਹੈ, ਜਿਹੜਾ ਅਸੀਂ ਨੁਕਸਾਨ ਕਰਾ ਲਿਆ, ਅਸੀਂ ਇਹਦੇ ਹਿੱਸੇਦਾਰ ਹੈ।
ਅਸੀਂ ਤੇ ਆਪ ਮੰਨ ਰਹੇ ਹਾਂ।
ਅੱਛਾ ਬੀਬੀ ਜੀ, ਅੱਗੇ
ਦੂਜੀ ਗੱਲ, ਅੱਜ ਦੱਸੋ ਪਾਰਟੀ ਸਾਨੂੰ ਕੱਢਣ ਦੀ ਕੀ ਲੋੜ ਸੀ ਦੱਸੋ? ਅਸੀਂ ਤੇ ਪਾਰਟੀ ਦੇ ਨਾਲ, ਪਾਰਟੀ ਸਾਡੀ ਹੈ, ਕੌਣ ਕੱਢੇਗਾ ਸਾਨੂੰ ਦੱਸੋ ਪਾਰਟੀ ਚੋਂ?
ਜੀ।
ਅਸੀਂ ਮੈਂਬਰ ਮੁੱਢਲੀ ਮੈਂਬਰਸ਼ਿਪ ਕਰ ਸਕਦੇ ਸਾਡੀ ਰੱਦ? ਕਿਉਂ ਕਰਨਗੇ? ਅਸੀਂ ਕੀ ਪਾਪ ਕੀਤਾ? ਪਾਪ ਤੇ ਇਹ ਕਰ ਰਹੇ ਆ।
ਜੀ।
ਸਾਰੀ ਪਾਰਟੀ ਦਾ ਨੁਕਸਾਨ ਕਰਕੇ ਰੱਖ ਦਿੱਤਾ, ਪਾਰਟੀ ਤਬਾਹ ਕਰਕੇ ਰੱਖ ਦਿੱਤੀ ਹੈ। ਅਸੀਂ ਪਾਰਟੀ ਦੇ ਹੱਕ 'ਚ ਬੋਲ ਰਹੇ ਹਾਂ, ਅਸੀਂ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਾਂ, ਅਸੀਂ ਪਿੰਡ ਪਿੰਡ ਜਾ ਰਹੇ ਹਾਂ। ਕੱਲ੍ਹ ਅਸੀਂ ਮੋਹਨ ਸਿੰਘ ਤੂਰ ਦੀ ਬਰਸੀ ਮਨਾ ਕੇ ਆਏ ਹਾਂ। ਲੋਕ ਇੰਨੇ ਖੁਸ਼ ਸੀਗੇ ਕਿ ਸ਼ੁਕਰ ਹੈ ਐਡੇ ਵੱਡੀ ਸ਼ਖਸੀਅਤ ਨੂੰ ਤੁਸੀਂ ਯਾਦ ਕੀਤਾ, ਉਹ ਪ੍ਰੇਰਨਾ ਸਰੋਤ ਬੰਦਾ ਸ਼ਖਸੀਅਤ ਸੀ। ਤੇ ਜੇ ਇਹ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜਾਈ ਜਲੰਧਰ ਦੇ ਵਿੱਚ ਕੁਤਾਹੀ ਤੇ ਇਹਨਾਂ ਨੇ ਕੀਤੀ, ਐਂਟੀ ਪਾਰਟੀ ਤੇ ਇਹਨਾਂ ਨੇ ਕਾਰਵਾਈ ਕੀਤੀ ਕਿ ਉਸ ਵਰਕ ਛੱਡ ਕੇ ਆਪਣੇ ਕੈਂਡੀਡੇਟ ਨੂੰ ਤੇ ਦੂਜਿਆਂ ਦੀ ਇਹਨਾਂ ਤਰਫਦਾਰੀ ਕੀਤੀ। ਅਸੀਂ ਉਹਦੇ ਹੱਕ 'ਚ ਭੁਗਤੇ ਹਾਂ, ਨੁਕਸਾਨ ਕਿਹਨੇ ਕੀਤਾ?
ਅੱਛਾ, ਅਗਲੀ ਰਣਨੀਤੀ ਕੀ ਹੈ ਜੀ? ਅਗਲਾ ਮਤਲਬ ਕੀ?
ਚਲੋ ਕੋਈ ਨਹੀਂ, ਰਣਨੀਤੀ ਅਸੀਂ ਤੁਹਾਨੂੰ ਨਾਲ ਨਾਲ ਦੱਸੀ ਜਾਵਾਂਗੇ। ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ, ਤੁਹਾਨੂੰ ਬੁਲਾਏ ਉੱਥੇ, ਆਓ ਸਾਰੇ ਜਾਣੇ। ਗੱਲ ਇਹ ਹੈ ਵੀ ਦੱਸੋ ਪਾਰਟੀ ਬਚਾਉਣੀ ਹੈ ਕਿ ਇਸ ਵੇਲੇ ਪਾਰਟੀ ਖਤਮ ਕਰਨੀ ਹੈ?
ਜੀ।
ਅਸੀਂ ਪਾਰਟੀ ਬਚਾਉਣ ਦੀਆਂ ਗੱਲਾਂ ਕਰ ਰਹੇ ਹਾਂ, ਅਸੀਂ ਪਾਰਟੀ ਨੂੰ ਵਿਸਤਾਰ ਕਰਨ ਦੀ ਗੱਲ ਕਰ ਰਹੇ ਹਾਂ, ਅਸੀਂ ਪਿੰਡ ਪਿੰਡ ਜਾਣ ਦੀ ਗੱਲ ਕਰ ਰਹੇ ਹਾਂ। ਅਸੀਂ ਇਹੀ ਨਾਂ ਵੀ ਇਹੀ ਰੱਖਿਆ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਵੀ ਜਿਹੜੀ ਅਸੀਂ ਇਹ ਨਹੀਂ ਕਿਹਾ ਕਿ ਬਾਦਲ ਸੁਧਾਰ ਲਹਿਰ।
ਜੀ ਜੀ।
ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਹਿ ਰਹੇ ਹਾਂ ਨਾ।
ਜੀ ਜੀ।
ਇਹ ਨਹੀਂ ਆਪਣੇ ਨੂੰ ਸੁਧਰਦੇ। ਦੱਸੋ ਤੁਸੀਂ ਉੱਥੇ ਚਾਰ ਕੁ ਬੰਦੇ ਬਿਠਾਏ, ਤਿੰਨ ਸਾਡੀ। ਅੱਛਾ ਇੱਕ ਮਿੰਟ ਦੱਸੋ, ਸਾਡੇ ਕੋਲ ਪੂਰੇ ਸੌ ਦੇ ਸੌ ਸਾਰੇ ਲੀਡਰ ਹੈ, ਇਹਨਾਂ ਕੋਲ ਲੀਡਰ ਕਿਹੜਾ ਉੱਥੇ ਹੋਣੇ ਸੀ?
ਬਿਲਕੁਲ।
ਸਾਰੇ ਕੱਢ ਕੇ ਖਾਲੀ ਕਰ ਦੋ, ਪਰ 28 ਸੈਕਟਰ ਦੇ ਦਫ਼ਤਰ ਨੂੰ ਚੱਟੀ ਜਾਓ ਉੱਥੇ ਬੈਠ ਕੇ, ਹੋਰ ਕੁਛ ਨਹੀਂ, ਦਫ਼ਤਰ ਦਫ਼ਤਰ। ਫਿਰ ਸਾਡੇ ਤੋਂ ਡਰਦੇ ਕਿਉਂ ਹੈ ਫਿਰ?
ਜੀ ਬਿਲਕੁਲ ਬਿਲਕੁਲ।
ਉਸ ਦਿਨ ਅਸੀਂ ਮੀਟਿੰਗ ਰੱਖੀ ਸੀ ਉੱਥੇ ਤੇ ਇਹ ਕਹਿੰਦੇ ਜੀ ਉਹ ਕਬਜ਼ਾ ਕਰਨਾ ਚੱਲੇ। ਦੱਸੋ ਅਸੀਂ ਤੇ ਹੈ ਹੀ ਦੋ ਚਾਰ ਹੀ ਹਾਂ, ਤੇ ਫਿਰ ਕਬਜ਼ਾ ਕਿੱਥੋਂ ਕਰ ਲਾਂਗੇ ਅਸੀਂ?
ਜੀ ਮਿਹਰਬਾਨੀ ਬੀਬੀ ਜੀ, ਮਿਹਰਬਾਨੀ ਤੁਹਾਡੀ, ਮਿਹਰਬਾਨੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਮਿਹਰਬਾਨੀ।
ਸੋ ਦਰਸ਼ਕਾਂ ਨੇ ਵੀ ਸੁਣ ਲਿਆ Bibi Jagir Kaur ਹੋਰਾਂ ਦਾ ਪ੍ਰਤੀਕਰਮ ਇਸ ਪੂਰੇ ਮਾਮਲੇ ਨੂੰ ਲੈ ਕੇ। ਜੀ ਗੀਤਾ ਸਾਹਿਬ।
ਹਾਂ, ਮੈਂ ਤਾਂ ਪਹਿਲਾਂ ਗੱਲ ਆਖੀ ਜਾਂਦਾ ਸੀਗਾ ਵੀ ਜਿਹੜੇ ਇਹ ਕਿਰਨਦੀਪ ਕੌਰ ਹੈਗੇ ਆ, ਉਹ ਹੋ ਗਏ, ਪਰਮਜੀਤ ਕੌਰ ਲਾਂਡਰਾ ਹੋ ਗਏ, ਪਰਮਜੀਤ ਕੌਰ ਗੁਲਸ਼ਨ ਹੋ ਗਏ, ਇਹਨਾਂ ਨੂੰ ਵੀ ਤਾਂ ਕੱਢਣਾ ਹੀ। ਸ਼੍ਰੋਮਣੀ ਕਮੇਟੀ ਜਿਹੜੇ ਮੈਂਬਰ ਨੇ ਉਹਨੂੰ ਵੀ ਕੱਢ ਦਿਓ ਬਾਹਰ। ਸਤਵਿੰਦਰ ਸਿੰਘ ਟੌਹੜਾ ਹੋ ਗਏ, ਉਹਨਾਂ ਨੂੰ ਵੀ ਬਾਹਰ ਕੱਢ ਦਿਓ ਤੁਸੀਂ। ਜਰਨੈਲ ਸਿੰਘ ਕਰਤਾਰਪੁਰ ਹੋ ਗਏ, ਸ਼੍ਰੋਮਣੀ ਕਮੇਟੀ ਮੈਂਬਰ ਨੇ। ਕੁਲਦੀਪ ਸਿੰਘ ਨਾਸੂਪੁਰ ਹੋ ਗਏ, ਉਹਨੂੰ ਵੀ ਬਾਹਰ ਕੱਢ ਦਿਓ। ਜਿਹੜੇ ਬੰਦੇ ਉਹਨਾਂ ਨੂੰ ਤਾਂ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈਗੇ ਨੇ, ਉਹਨਾਂ ਨੂੰ ਕਿਉਂ ਨਹੀਂ ਬਾਹਰ ਕੱਢ ਰਹੇ ਤੁਸੀਂ? ਕਿਉਂਕਿ ਜੇ ਉਹਨਾਂ ਨੂੰ ਕੱਢੋਗੇ ਬਾਹਰ ਤੁਸੀਂ, ਸ਼੍ਰੋਮਣੀ ਕਮੇਟੀ ਤੁਹਾਡੇ ਗਈ ਫਿਰ, ਹੁਣੇ ਗਈ ਤਾਂ ਚੋਣਾਂ ਤੋਂ ਬਾਅਦ ਚੋਣਾਂ ਹੁੰਦੇ ਰਹਿਣਗੀਆਂ। ਬਗਾਵਤ ਵੱਡੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਵੈਸੇ ਤਾਂ ਕੱਢਤਾ ਪਾਰਟੀ ਚੋਂ, ਬਸ ਠੀਕ ਹੈ ਧਰਮਿੰਦਰ ਜੀ ਕੱਢਤਾ ਕੱਢਤਾ, ਔਰ ਤੜਕੇ ਹੁਣ ਪ੍ਰੈਸ ਕਾਨਫਰੰਸ ਕਰਨਗੇ, ਉਹ ਆਪਣਾ ਪੱਖ ਰੱਖਣਗੇ ਉਹ ਜੀ।
ਬਿਲਕੁਲ ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।